ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਆਪਾਂ ਬਣਾਉਣ ਪਹੁੰਚੇ ਹਾਂ ਪਿੰਡ ਗੋਬਿੰਦਪੁਰਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਜੇ ਗੱਲਬਾਤ ਕਰ ਲਈਏ ਬਾਈਆਂ ਨੂੰ ਰਹਿ ਜਾਂਦਾ ਸੱਜਣੋ ਬਠਿੰਡਾ। ਅੱਜ ਦੀ ਵੀਡੀਓ 'ਚ ਝੋਟੀਆਂ ਦੋ ਦਿਖਾਵਾਂਗੇ, ਦੋਹੇ 6 ਦੰਦ ਨੇ ਤੇ ਸੂਆ ਹੈਗੀਆਂ ਨੇ ਦੂਜਾ। ਤੇ ਖਰੀਦ ਬਾਈ ਦੀ ਸਾਰੀ ਜੇ ਗੱਲਬਾਤ ਕਰ ਲਈਏ ਸੱਜਣੋ ਹੈਗੀ ਆ ਹਰਿਆਣੇ ਦੀ। ਉਹ ਬਾਈ ਕਹਿੰਦਾ ਆਪਾਂ ਪ੍ਰੂਫ ਵੀ ਦੇ ਦਾਂਗੇ ਜਿਹੜੇ ਸੱਜਣ ਨੂੰ ਚਾਹੀਦਾ ਹੋਇਆ, ਤੇ ਉਧਰਲੇ ਬੰਨੇ ਗੱਲਬਾਤ ਵੀ ਕਰਾ ਦਿਆਂਗੇ ਜਿੱਥੋਂ ਝੋਟੀਆਂ ਆਈਆਂ ਨੇ। ਤੇ ਬਾਕੀ ਕਰਦੇ ਆਂ ਬਾਈ ਨਾਲ ਗੱਲਬਾਤ, ਆਜੋ।
ਹੋਰ ਬਾਈ ਸਤਿ ਸ੍ਰੀ ਅਕਾਲ ਜੀ, ਚੈਨਲ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ।
ਚੜ੍ਹਦੀ ਕਲਾ।
ਚੜ੍ਹਦੀ ਕਲਾ ਬਾਈ।
ਹਾਂ, ਲੇਟ ਹੋ ਗਿਆ ਕੰਮ ਹਨਾ?
ਲੇਟ ਹੋ ਗਿਆ ਬਾਈ, ਬਾਹਰ ਚਲੇ ਗਏ ਸੀ ਬਾਈ।
ਸਟਾਰਟ ਕਿਹੜੇ ਬੰਨਿਓ ਕਰੀਏ?
ਇਧਰੋਂ ਕਰ ਲੈਨੇ ਆ ਬਾਈ।
ਬਾਹਰ ਵਾਲਾ ਆਇਆ ਨਹੀਂ ਸੈੱਟ ਕੰਮ, ਫਿਰ ਇੱਧਰਲੇ ਬੰਨਿਓ ਕਰ ਲੈਣਾ ਜੀ। ਇਹ ਕਹਿੰਦਾ ਲੱਗਿਆ ਨਹੀਂ ਬਾਹਰੇ ਮੇਰਾ। ਆ ਝੋਟੀ ਤੇ ਮਾਰ ਦੇ ਗੈਰੀ ਕੈਮਰਾ। ਸੂਆ ਕਿਹੜਾ ਬਾਈ ਇਹਦਾ?
ਇਹਦਾ ਦੂਜਾ ਸੂਆ ਬਾਈ।
ਸੂਆ ਦੂਜਾ, ਦੰਦਾਂ 'ਚ ਕਿਵੇਂ ਆ?
ਦੰਦਾਂ 'ਚ ਬਾਈ 6 ਦੰਦ ਆ, ਅੱਜ ਚੌਥਾ ਦਿਨ ਆ ਸੂਈ ਨੂੰ, ਮਗਰ ਕੱਟੀ ਆ ਇਹਦੇ।
ਕਿੰਨੇ ਕੁ ਦਿਨ ਹੋ ਗਏ?
ਅੱਜ ਚੌਥਾ ਦਿਨ ਆ ਬਾਈ ਸੂਈ ਨੂੰ, ਬੌਲੇ ਚੋਂ ਖਾਲੀ ਕਰੀ ਆ, ਮਗਰ ਇਹਦੇ ਕੱਟੀ ਆ।
ਹਾਂ, ਤੋੜ ਦੋ ਖੋਲ ਕੇ ਇੱਕ ਵਾਰੀ। ਕਿੰਨੀ ਬੌਲੀ ਆ ਹੁਣ ਜੇ ਗੱਲਬਾਤ ਕਰ ਲਈ?
ਇਹ ਥੱਲੇ ਹੋਊ ਬਾਈ 14 ਕਿਲੋ ਤਿਆਰ ਹੁਣ।
14 ਕਿਲੋ ਬੌਲਾ ਇਹਦੇ ਥੱਲੇ ਇਸ ਟਾਈਮ ਤਿਆਰੀ ਦਾ।
ਹਾਂ, ਤਿਆਰੀ ਦਾ ਬਾਈ।
ਇਹ ਬੌਲਾ ਸੱਜਣੋ ਹੈਗਾ ਇਹਦੇ ਥੱਲੇ 14 ਕਿਲੋ ਤਿਆਰ। ਡੰਗ ਦੋ ਡੰਗ ਚਾਰ ਡੰਗ ਬਾਈ ਕੋਲ ਤਸੱਲੀ ਕਰਕੇ ਲਿਜਾ ਸਕਦੇ ਹੋ। ਤੇ ਨਾਲ ਇਹਦੇ ਹੈਗੀ ਆ ਕੱਟੀ। ਜੇ ਗੱਲਬਾਤ ਕਰ ਲਈਏ ਤੇ ਕੁਆਲਿਟੀ ਇਹਦੀ ਹੈਗੀ ਆ ਟੌਪ, ਕੱਦ ਵਿੱਡ ਵੀ ਚੰਗਾ ਤੇ ਉੱਤੋਂ ਬਾਡੀ ਬੂਡੀ ਆ ਜਿਹੜੀ ਉਹਦੀ ਕੁਆਲਿਟੀ ਵੀ ਲਾਜਵਾਬ ਆ। ਚਲਾ ਦੇ ਬਈ ਇਹਨੂੰ ਲੰਬੀ ਜੀ। ਚਬਾਈ ਦੀ ਕਿਵੇਂ ਉਸਤਾਦ?
ਚਵਾਈ ਦੀ ਜਮਾ ਬਾਈ ਰੂੰ ਵਰਗੀ ਬੋਲੀ ਆ।
ਠੰਡੀ ਜਮਾ।
ਹਾਂ।
ਆ ਚੋਣ ਚਬਾਉਣ ਦੀ ਬਾਈ ਕਹਿੰਦਾ ਠੰਡੀ ਆ ਝੋਟੀ ਤੇ ਆਈ ਆ ਹਰਿਆਣੇ ਚੋਂ। ਉਹ ਆਪਾਂ ਦਿਖਾ ਦਾਂਗੇ ਪ੍ਰੂਫ ਬਾਈ ਹਰਿਆਣੇ ਵਾਲੇ।
ਹਾਂ ਬਾਈ, ਪ੍ਰੂਫ ਦਿਖਾ ਦਾਂਗੇ।
ਆ ਹਰਿਆਣੇ ਵਾਲੇ ਬਾਈ ਕਹਿੰਦਾ ਵਿਦ ਪ੍ਰੂਫ ਹੈ ਸਿਸਟਮ ਸਾਰਾ, ਤੇ ਉਧਰ ਦੇ ਸੱਜਣ ਨਾਲ ਜਿੱਥੋਂ ਆਈਆਂ ਨੇ ਉਹਦੇ ਨਾਲ ਆਪਾਂ ਗੱਲਬਾਤ ਵੀ ਕਰਾ ਦਾਂਗੇ। ਨਾਲ ਇਹਦੇ ਕੀ ਆ ਬਾਈ ਬੱਚਾ?
ਨਾਲ ਕੱਟੀ ਆ ਬਾਈ ਇਹਦੇ।
ਆ ਨਾਲ ਇਹਦੇ ਆ ਗਈ ਕੱਟੀ ਤੇ ਆਰਡਰ ਆ ਗਿਆ ਇਹਦਾ 4x4। ਬੌਲਾ ਹੁਣ ਕਿੰਨਾ ਤਿਆਰ ਆ ਚਾਰਾਂ ਦਿਨਾਂ ਦੀ ਸੂਈ ਥੱਲੇ?
ਬਾਈ 14 ਕਿਲੋ ਤਿਆਰ ਆ ਹੁਣ।
14 ਕਿਲੋ ਜਮਾ ਪੈਨ ਪੱਕਾ ਵੀ ਡੰਗ ਦੋ ਡੰਗ ਚੋਣ ਵਾਲਾ।
ਆਪਣਾ ਚਾਰ ਡੰਗ ਚੋਲੇ ਬਾਈ ਬੰਦਾ।
ਆ ਬਾਈ ਕਹਿੰਦਾ ਡੰਗ ਦੋ ਡੰਗ ਚਾਰ ਡੰਗ ਆਪਾਂ ਚਵਾ ਦਿਆਂਗੇ। ਬੌਲੀ ਹੈਗੀ ਆ 14 ਕਿਲੋ। ਤੇ ਦੁੱਧ ਦੀ ਕਿੰਨੀ ਕੋਟ ਆ ਇਹਦੀ?
ਦੁੱਧ ਦੀ ਬਾਈ ਇਹਦੀ 20 ਤੋਂ ਪਲੱਸ ਦੀ ਓਟ ਆਈ ਆਪਣੇ ਕੋਲੇ।
ਵੀ 20 ਤੋਂ ਬਾਹਰ ਦੇ ਦੂਗੀ।
ਹਾਂ।
ਸੂਆ ਹੈਗਾ ਦੂਜਾ, ਦੰਦਾਂ 'ਚ 6 ਦੰਦ।
ਦੰਦਾਂ 'ਚ 6 ਦੰਦ ਬਾਈ, ਹਜੇ ਤਾਂ ਤਿਆਰ ਹੋਣਾ ਬਾਈ ਝੋਟੀ ਨੇ, ਇਹ ਤਾਂ ਜਾਪੇ 'ਚ ਹੀ ਹੈ ਝੋਟੀ।
ਪੈਸੇ ਕਿੰਨੇ ਕੁ ਲੈ ਲਾਂਗੇ ਇਹਦੇ?
ਪੈਸੇ ਬਾਈ ਫੋਨ ਤੇ ਕਰ ਲਾਂਗੇ ਰੇਟ ਆਪਾਂ।
ਫੋਨ ਤੇ ਬਾਹਲਾ ਤਾਂ ਨਹੀਂ ਕਰਦੇ?
ਨਹੀਂ ਨਹੀਂ, ਜਿੰਨੇ ਦਾ ਮਾਲ ਆ ਬਾਈ ਓਨਾ ਕਰ ਲਾਂਗੇ ਰੇਟ।
ਓਨੇ ਕਰ ਲਾਂਗੇ ਜਿੰਨੇ ਰੁਪਏ ਇਹ ਓਟਦੀਆਂ ਨੇ।
ਹਾਂ, ਓੜਦੀ ਆ ਜਿੰਨੇ।
ਆ ਤੇ ਪ੍ਰੂਫ ਆਪਾਂ ਜ਼ਰੂਰ ਦੇ ਦਾਂਗੇ ਹਰਿਆਣੇ ਵਾਲਾ।
ਹਾਂ ਬਾਈ, ਪ੍ਰੂਫ ਦੇ ਦਾਂਗੇ।
ਆ ਪ੍ਰੂਫ ਬਾਈ ਕਹਿੰਦਾ ਜ਼ਰੂਰ ਦੇ ਦਾਂਗੇ। ਤੇ ਬਾਕੀ ਰੂਟੀਨ 'ਚ ਜਿਹੜੇ ਸੱਜਣ ਬਾਈ ਨੂੰ ਜਾਣਦੇ ਨੇ, ਅੱਗੇ ਵੀ ਆਪਾਂ ਵੀਡੀਓ ਬਣਾਈਆਂ ਨੇ, ਜਾਨਵਰ ਇੱਥੇ ਤਕਰੀਬਨ ਸਾਰੀ ਹਰਿਆਣੇ ਦਾ ਆਉਂਦਾ A to Z, ਜਿੰਨੇ ਕੁ ਜਾਨਵਰਾਂ ਦਾ ਕੰਮ ਬਾਈ ਕਰਦਾ। ਤੇ ਹੁਣ ਆਪਾਂ ਤੁਹਾਨੂੰ ਦਿਖਾ ਦੇਣਾ 2 ਨੰਬਰ ਵਾਲੀ ਝੋਟੀ, ਉਹ ਵੀ ਤੋੜ ਦੇ ਬਾਈ ਖੋਲ ਕੇ। ਉਹਦਾ ਸੂਆ ਕਿਹੜਾ?
ਉਹਦਾ ਵੀ ਦੂਜਾ ਸੂਆ ਬਾਈ।
ਇਹਦੇ ਨਾਲ ਬੱਚਾ ਕੀ ਆ?
ਇਹਦੇ ਨਾਲ ਵੀ ਕੱਟੀ ਆ ਬਾਈ।
ਇਹਦੇ ਨਾਲ ਵੀ ਕੱਟੀ ਆ। ਆ ਸੂਆ ਇਹਦਾ ਆ ਗਿਆ ਦੂਜਾ ਤੇ ਨਾਲ ਬਾਈ ਕਹਿੰਦਾ ਇਹਦੇ ਵੀ ਕੱਟੀ ਆ ਗਈ। ਤੇ ਆਰਡਰ ਉਡਰ ਚੰਗਾ ਦਿਖਾਉਂਦੀ ਆ ਤੇ ਥਣ ਥੁਣ ਵੀ ਚੰਗਾ ਲੱਗਿਆ। ਤੇ ਆਹ ਨਾਲ ਇਹਦੇ ਕੱਟੀ ਆ। ਇਹਦਾ ਸੂਆ ਇੱਕ ਦਿਨ ਦਾ ਬਾਈ?
ਇਹਨੂੰ ਬਾਈ ਅੱਜ ਛੇਵਾਂ ਦਿਨ ਆ ਸੂਈ ਨੂੰ, ਪੰਜਵਾਂ ਛੇਵਾਂ ਦਿਨ।
ਪੰਜਵਾਂ ਛੇਵਾਂ ਦਿਨ। ਇਹਦੇ ਥੱਲੇ ਕਿੰਨੀ ਕੁ ਬੌਲੀ ਆ ਹੁਣ?
ਇਹ ਥੱਲੇ ਵੀ ਹੋਊ ਬਾਈ 13.5 14 ਕਿਲੋ।
13.5 14 ਕਿਲੋ ਇਹਦੇ ਥੱਲੇ ਵੀ ਆ। ਡੰਗ ਤੋਂ ਡੰਗ ਚਬਾ ਦਿਆਂਗੇ ਆਪਾਂ।
ਹਾਂ ਬਾਈ, ਭਲਾ ਚਾਰ ਡੰਗ ਚੋਲੇ ਬੰਦਾ।
ਚਬਾਈ ਦੀ ਕਿਵੇਂ ਆ ਬਾਈ ਇਹ?
ਕਿਵੇਂ ਬਾਈ?
ਚਵਾਈ ਦੀ ਕਿੱਦਾਂ ਚਵਾਈ ਦੀ?
ਚਵਾਈ ਦੀ ਬਾਈ ਜਮਾ ਰੂੰ ਵਰਗੀ ਆ ਪੋਲੀ।
ਚਵਾਈ ਦੀ ਬਾਈ ਕਹਿੰਦਾ ਪੋਲੀ ਆ, ਚਾਹੇ ਬੱਚਾ ਚੋਲੇ। ਤੇ ਖਰੀਦ ਇਹ ਵੀ ਹਰਿਆਣੇ ਦੀ ਆ ਬਾਈ?
ਸਾਰੀਆਂ ਹਰਿਆਣੇ ਦੀਆਂ ਬਾਈ, ਜਿੰਨੀਆਂ ਤਿੰਨੇ ਝੋਟੀਆਂ।
ਤਿੰਨੇ ਝੋਟੀਆਂ ਆ ਹੈਗੀਆਂ ਬਾਈ ਕਹਿੰਦਾ ਹਰਿਆਣੇ ਦੇ ਨੇ ਤੇ ਹਿਸਾਰ ਏਰੀਏ ਦੇ ਨੇ।
ਹਾਂ ਬਾਈ।
ਜੇ ਗੱਲਬਾਤ ਕਰ ਲਈਏ, ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਤੇ ਲੰਬਾਈ ਲੰਬੂਈ ਵੀ ਬਹੁਤ ਆ। ਤੇ ਸੂਆ ਹੈਗੀ ਆ ਦੂਜਾ। ਦੰਦਾਂ 'ਚ ਕਿਵੇਂ ਆ ਬਾਈ ਇਹ?
ਦੰਦਾਂ 'ਚ ਬਾਈ ਇਹ ਵੀ 6 ਦੰਦ ਆ।
ਇਹ ਵੀ 6 ਦੰਦ ਆ ਦੰਦਾਂ 'ਚ। ਇਹਦੀ ਕਿੰਨੀ ਕੋਟ ਆਈ ਆ ਦੁੱਧ ਦੀ?
ਇਹ ਵੀ ਦੇ ਦੂ ਬਾਈ ਝੋਟੀ ਦੁੱਧ 18 ਕਿਲੋ ਖੁੱਲਾ।
17 18 ਦੇ ਏੜ ਗੇੜ ਬਾਈ ਕਹਿੰਦਾ ਇਹ ਵੀ ਪਾ ਦੂਗੀ ਦੁੱਧ। ਉਹ ਡਰਦੀ ਆ ਥੋੜਾ ਜਿਹਾ ਨਾ।
ਓਪਰਾ ਕਰਦੀ ਆ ਬਾਈ, ਰਾਤ ਹੀ ਆਈਆਂ ਨੇ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਵੀ ਫੋਨ ਤੇ ਕਰਾਂਗੇ ਬਾਈ ਰੇਟ।
ਆ ਇਹਦਾ ਵੀ ਫੋਨ ਤੇ ਦੱਸ ਦਾਂਗੇ।
ਹਾਂ, ਜਿੰਨੇ ਜਿੰਨੇ ਰੁਪਏ ਉੜਦੀਆਂ ਬਾਈ।
ਆ ਜਿੰਨੇ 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 ਕੁ ਰੁਪਈਏ ਉੱਡਦੀਆਂ ਨੇ, ਜਿੰਨੇ ਜਿੰਨੇ ਦੀਆਂ ਚੀਜ਼ਾਂ ਨੇ, ਓਨੇ ਰੁਪਈਏ ਕਢਾ ਲੈਣਗੇ ਆਪੀ ਇਹ।
ਹਾਂ,
ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਹੈਗਾ ਬਾਈ ਆਪਣਾ 7986286471, 7986286471।
ਆ ਪਿੰਡ ਆ ਗਿਆ ਗੋਬਿੰਦਪੁਰਾ, ਤਹਿਸੀਲ ਆ ਗਈ ਨਥਾਣਾ ਤੇ ਜ਼ਿਲ੍ਹਾ ਆ ਗਿਆ ਸੱਜਣੋ ਬਾਈਆਂ ਨੂੰ ਬਠਿੰਡਾ। ਜੇ ਗੱਲਬਾਤ ਕਰ ਲਈਏ, ਇਹਨਾਂ ਦੋਹੇ ਝੋਟੀਆਂ ਚੋਂ ਜਿਹੜੀ ਵੀ ਪਸੰਦ ਆਊਗੀ, ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।